ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਕੁਝ ਕੁ ਦਿਨ ਬਾਕੀ ਨੇ, ਤੇ ਜਿਸ ਦੇ ਵਿੱਚ ਲਗਾਤਾਰ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰਾਂ ਦੇ ਲਈ ਸਿਆਸੀ ਅਖਾੜੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੀਆਂ ਨੇ। ਉੱਥੇ ਹੀ ਬਰਨਾਲੇ ਦੇ ਵਿੱਚ ਦੱਸ ਦਈਏ ਕਿ ਗੋਬਿੰਦ ਸਿੱਧੂ ਦੀ ਸਪੋਰਟ ਦੇ ਲਈ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਪੂਰੀ ਸਪੋਰਟ ਕੀਤੀ ਜਾ ਰਹੀ ਹੈ, ਤੇ ਜਿਸ ਦੇ ਦੌਰਾਨ ਉੱਥੇ ਹੀ ਲਗਾਤਾਰ ਲੋਕਾਂ ਨੂੰ ਜਿਹੜਾ ਕਿ ਕੇਂਦਰ ਸਰਕਾਰ ਦੇ ਖਿਲਾਫ ਲਗਾਤਾਰ ਪਲਟਵਾਰ ਕੀਤੇ ਹੋਏ ਨਜ਼ਰ ਆ ਰਹੇ ਨੇ, ਤੇ ਉਹਨਾਂ ਦੇ ਵੱਲੋਂ ਕਿਸਾਨਾਂ ਦਾ ਹੱਕ ਮੁੜ ਤੋਂ ਲਿਆ ਗਿਆ ਹੈ, ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਿਸਾਨ ਜਥੇਬੰਦੀਆਂ ਇਸ ਵਾਰ ਝੋਨੇ ਦੀ ਖਰੀਦ ਨੂੰ ਲੈ ਕੇ ਕਾਫੀ ਮੁਸ਼ਕਲਾਂ ਦੇ ਵਿੱਚ ਸੀ, ਤੇ ਜਿਸ ਦੇ ਦੌਰਾਨ ਕੇਂਦਰ ਅਤੇ ਪੰਜਾਬ ਸਰਕਾਰ ਦੋਵੇਂ ਜ਼ਿੰਮੇਵਾਰ ਨੇ। ਤੇ ਉੱਥੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਆਪਣੇ ਦੋਹਤੇ ਦੀ ਸਪੋਰਟ ਦੇ ਲਈ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਸਿਮਰਨਜੀਤ ਸਿੰਘ ਮਾਨ ਦਾ ਹੋਰ ਕੀ ਕਹਿਣਾ ਹੈ।
ਮੈਂ ਆਸ ਕਰਦਾ ਕਿ ਐਤਕੀ ਵਾਰੀ ਤੁਸੀਂ ਗੋਬਿੰਦ ਸਿੰਘ, ਜਿਹਦਾ ਚੋਣ ਨਿਸ਼ਾਨ ਬਾਲਟੀ ਹੈ, ਉਸ ਨੂੰ ਵੋਟਾਂ ਪਾ ਕੇ ਕਾਮਯਾਬ ਕਰੋਗੇ। ਗੋਬਿੰਦ ਸਿੰਘ ਇੱਕ ਪੜ੍ਹਿਆ ਲਿਖਿਆ ਨੌਜਵਾਨ ਹੈ, ਜਿਹੜਾ ਤੁਹਾਡੀ ਨੁਮਾਇੰਦਗੀ ਕਰ ਸਕਦਾ ਹੈ। ਜਿਹੜਾ ਚੁਣਿਆ ਹੋਇਆ ਨੁਮਾਇੰਦਾ ਹੋਵੇ, ਬੇਸ਼ੱਕ ਐਮਐਲਏ ਹੋਵੇ, ਬੇਸ਼ੱਕ ਐਮਪੀ ਹੋਵੇ, ਉਹ ਸਰਕਾਰ ਨੂੰ ਚਲਾਉਂਦਾ ਹੁੰਦਾ ਹੈ। ਉਹ ਨਿਜ਼ਾਮ ਤੇ ਪ੍ਰਸ਼ਾਸਨ ਦੇ ਥੱਲੇ ਨਹੀਂ ਚੱਲਦਾ, ਉਹ ਪ੍ਰਸ਼ਾਸਨ ਤੇ ਡੀਸੀ ਤੇ ਐਸਪੀਆਂ ਨੂੰ ਚਲਾਉਂਦਾ ਹੈ। ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਗੋਬਿੰਦ ਸਿੰਘ ਤੁਹਾਡੀ ਸੇਵਾ ਇਸ ਤਰ੍ਹਾਂ ਕਰੂਗਾ ਕਿ ਤੁਹਾਡੇ ਡੀਸੀ, ਐਸਪੀ ਸਾਰਿਆਂ ਨੂੰ ਉਹ ਚਲਾਊਗਾ, ਕੋਈ ਮਾੜਾ ਕੰਮ ਨਹੀਂ ਹੋਣ ਦਊਗਾ, ਕੋਈ ਤਕਲੀਫ ਨਹੀਂ ਹੋਣ ਦਊਗਾ। ਹੁਣ ਤੁਸੀਂ ਦੇਖੋ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਬਹੁਤ ਭਾਰੀ ਤਕਲੀਫ ਦੇ ਵਿੱਚ ਹੈਗੇ ਹਾਂ। ਬੇਸ਼ੱਕ ਆਪਾਂ ਖੇਤ ਮਜ਼ਦੂਰ ਹੈ, ਬੇਸ਼ੱਕ ਆਪਾਂ ਕਿਸਾਨ ਹੈ, ਬੇਸ਼ੱਕ ਅਸੀਂ ਆੜ੍ਹਤੀਏ ਹੈ, ਕੁਛ ਵੀ ਹੋਵੇ, ਕਿਉਂ ਕਰਕੇ ਅਜੇ ਤੱਕ ਸੈਂਟਰ ਦੀ ਬੀਜੇਪੀ ਸਰਕਾਰ ਨੇ ਸਾਡਾ ਝੋਨਾ ਨਹੀਂ ਚੱਕਿਆ ਹੈਗਾ, ਨਾ ਪੰਜਾਬ ਦੀ ਸਰਕਾਰ ਨੇ ਚੱਕਿਆ ਹੈਗਾ। ਤੁਸੀਂ ਹੁਣ ਦੀਵਾਲੀ ਦੇਖੀ ਹੈ, ਦੁਕਾਨਾਂ ਭਰੀਆਂ ਪਈਆਂ ਸੀਗੀਆਂ, ਇੰਨਾ ਸਮਾਨ ਸੀਗਾ ਦੁਕਾਨਦਾਰਾਂ ਦੇ ਕੋਲੇ ਕਿ ਉਹਨਾਂ ਦਾ ਸਮਾਨ ਬਾਹਰ ਸੜਕਾਂ ਤੱਕ ਪਿਆ ਸੀਗਾ। ਫਰਿੱਜ ਵੀ ਸੀਗੇ, ਵਾਸ਼ਿੰਗ ਮਸ਼ੀਨਾਂ, ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਵਿਕਣ ਨੂੰ ਆਈਆਂ ਸੀਗੀਆਂ, ਪਰ ਸਾਡੇ ਵਿੱਚੋਂ ਕੋਈ ਵੀ ਉਹਨਾਂ ਨੂੰ ਖਰੀਦ ਨਹੀਂ ਸਕਿਆ, ਜਿਹਦਾ ਮਤਲਬ ਹੈ ਕਿ ਸਾਡੇ ਕੋਲੇ ਕਿਸੇ ਕੋਲੇ ਪੈਸਾ ਨਹੀਂ ਰਿਹਾ ਤੇ ਸਾਰਾ ਪੰਜਾਬ ਬੇਸ਼ੱਕ ਵਪਾਰੀ ਹੈ, ਬੇਸ਼ੱਕ ਜ਼ਿਮੀਂਦਾਰ ਹੈ, ਬੇਸ਼ੱਕ ਆਪਣਾ ਲੇਬਰ ਹੈ, ਖੇਤ ਮਜ਼ਦੂਰ ਹੈ, ਉਸ ਨੂੰ ਬਹੁਤ ਜ਼ਿਆਦਾ ਸੱਟ ਲੱਗੀ ਹੈ। ਤੇ ਜਿੰਨਾ ਚਿਰ ਆਪਾਂ ਇੱਕ ਅਸੈਂਬਲੀ ਦੇ ਵਿੱਚ ਇਹੋ ਜਿਹਾ ਨੁਮਾਇੰਦਾ ਨਹੀਂ ਭੇਜਾਂਗੇ ਜਿਹੜਾ ਉੱਥੇ ਬੋਲ ਕੇ ਦੱਸ ਸਕੇ, ਤੇ ਜੇ ਅਸੈਂਬਲੀ ਦੇ ਵਿੱਚ ਐਮਐਲਏ ਬੋਲੂਗਾ ਫਿਰ ਉਹ ਬੋਲ ਅਖਬਾਰਾਂ ਦੇ ਵਿੱਚ ਵੀ ਆਉਣਗੇ। ਤਾਂ ਇਹਦੇ ਨਾਲ ਜਿਹੜੀ ਸੁੱਤੀ ਹੋਈ ਸਰਕਾਰ ਹੈ ਸੈਂਟਰ ਦੀ ਜਾਂ ਪੰਜਾਬ ਦੀ, ਉਸ ਨੂੰ ਜਗਾਊਗਾ ਤੇ ਉਹਦੇ ਤੋਂ ਕੰਮ ਲਊਗਾ। ਸੋ ਇਹ ਮਤਲਬ ਹੁੰਦਾ ਹੈ ਜਿਹੜਾ ਐਮਐਲਏ ਹੋਵੇ ਜਾਂ ਤੁਹਾਡਾ ਐਮਪੀ ਹੋਵੇ। ਮੈਨੂੰ ਤੁਸੀਂ ਐਮਪੀ ਬਣਾਇਆ ਸੀਗਾ, ਮੈਂ ਤੁਹਾਡੇ ਸਾਰੇ ਕੰਮ ਕੀਤੇ ਹੈ। ਬਰਨਾਲੇ ਦੇ ਲਈ ਇੱਕ ਬਹੁਤ ਵੱਡਾ ਪੀਜੀਆਈ ਤੋਂ ਤਕੜਾ ਹਸਪਤਾਲ ਲੈ ਕੇ ਆਏ ਹਾਂ। ਹੁਣ ਤੁਹਾਨੂੰ ਜ਼ਰੂਰਤ ਨਹੀਂ ਹੋਊਗੀ ਕਿਤੇ ਹੋਰ ਜਾਣ ਦੀ। ਸਮਾਂ ਰਾਜਸਥਾਨ ਤੋਂ ਲੋਕ, ਹਰਿਆਣੇ ਤੋਂ, ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਤੋਂ ਇੱਥੇ ਬਰਨਾਲੇ ਇਲਾਜ ਕਰਾਉਣ ਦੇ ਲਈ ਆਇਆ ਕਰਨਗੇ। ਦੂਸਰੀ ਚੀਜ਼ ਮੈਂ ਕੀਤੀ ਹੈ, ਤੁਹਾਡੇ ਫਰਿੱਜ, ਤੁਹਾਡੀਆਂ ਵਾਸ਼ਿੰਗ ਮਸ਼ੀਨਾਂ, ਹੋਰ ਚੀਜ਼ਾਂ ਸੜ ਜਾਂਦੀਆਂ ਸੀ, ਕਿਉਂ ਕਰਕੇ ਕਦੇ ਕਰੰਟ ਜ਼ਿਆਦਾ ਆ ਜਾਂਦਾ ਸੀ, ਕਦੇ ਥੋੜ੍ਹਾ ਆਉਂਦਾ ਸੀਗਾ। 2027, 2 ਸਾਲਾਂ ਦੇ ਅੰਦਰ ਅੰਦਰ ਇਹ ਸਾਰੀਆਂ ਜਿਹੜੀਆਂ ਤਾਰਾਂ ਤੁਸੀਂ ਦੇਖਦੇ ਹੋ ਬਾਹਰ ਹੈ, ਇਹ ਥੱਲੇ ਜ਼ਮੀਨ ਦੇ ਵਿੱਚ ਚਲੀਆਂ ਜਾਣਗੀਆਂ, ਜਿਹਦਾ ਮਤਲਬ ਹੈ ਕਿ ਇਹ ਬਰਨਾਲਾ, ਮਲੇਰਕੋਟਲਾ ਤੇ ਸੰਗਰੂਰ ਦੇ ਵਿੱਚ ਤੁਹਾਨੂੰ ਕੋਈ ਤਾਰ ਉੱਤੋਂ ਦੀ ਜਾਂਦੀ ਨਹੀਂ ਦਿਖੂਗੀ। ਇਹ ਸਾਰੀਆਂ ਚੀਜ਼ਾਂ ਮੈਂ ਕੋਸ਼ਿਸ਼ ਕੀਤੀਆਂ ਕਿ ਜਿਹੜਾ 2.5 ਸਾਲ ਦਾ ਤੁਸੀਂ ਮੌਕਾ ਮੈਨੂੰ ਦਿੱਤਾ ਸੀਗਾ, ਮੈਂ ਇਹ ਚੀਜ਼ਾਂ ਕਰ ਸਕਿਆ। ਬਾਕੀ ਕੋਈ ਮਰੀਜ਼ ਨਹੀਂ ਛੱਡਿਆ ਜਿਹਨੂੰ ਕੈਂਸਰ ਹੋਵੇ ਜਾਂ ਜਿਹਦਾ ਗੁਰਦਾ ਬਦਲਣਾ ਹੋਵੇ, ਸਾਰਿਆਂ ਨੂੰ 3.5 3.5 ਲੱਖ ਰੁਪਈਆ ਦਵਾਇਆ ਹੈਗਾ। ਸੋ ਸਾਰੇ ਕੰਮ ਕਰਵਾਏ ਆ ਤੁਹਾਡੇ ਲਈ। ਇਸੇ ਤਰ੍ਹਾਂ ਹੀ ਗੋਬਿੰਦ ਸਿੰਘ ਤੁਹਾਡਾ ਵਫਾਦਾਰੀ ਦੇ ਨਾਲ ਸਾਰੇ ਕੰਮ ਕਰਾਊਗਾ, ਇਹ ਮੈਨੂੰ ਪੂਰਾ ਯਕੀਨ ਹੈ। ਹੁਣ ਸਾਡੇ ਉੱਤੇ ਬਹੁਤ ਜ਼ਬਰ ਬੀਜੇਪੀ ਤੇ ਆਰਐਸਐਸ ਸਰਕਾਰ ਕਰ ਰਹੀ ਹੈ ਤੇ ਇੱਥੇ ਨਾ ਤਾਂ ਬਾਦਲ ਦਲੀਏ ਬੋਲਦੇ ਹੈ, ਨਾ ਕਾਂਗਰਸ ਬੋਲਦੀ ਹੈ, ਨਾ ਆਮ ਆਦਮੀ ਪਾਰਟੀ ਬੋਲਦੀ ਹੈ। ਤੁਹਾਨੂੰ ਸ਼ਾਇਦ ਪਤਾ ਹੋਊਗਾ, ਸ਼ਾਇਦ ਨਾ ਪਤਾ ਹੋਵੇ ਕਿ ਜਿਹੜਾ ਮੋਦੀ ਸਰਕਾਰ ਹੈ ਤੇ ਉਹਦੀ ਜੁੰਡਲੀ ਹੈ ਅਮਿਤ ਸ਼ਾਹ, ਜਿਹੜਾ ਉਹਦਾ ਗ੍ਰਹਿ ਵਜ਼ੀਰ ਹੈ, ਤੇ ਜਿਹੜਾ ਸਿਕਿਉਰਿਟੀ ਨੂੰ ਦੇਖਦੇ ਡੋਇਲ, ਜਿਹੜਾ ਖੁਫੀਆ ਏਜੰਸੀ ਦਾ ਮੁਖੀ ਹੈਗਾ ਰੌ ਦਾ ਸਿਨਹਾ ਤੇ ਸਾਬਕਾ ਗੋਇਲ ਤੇ ਡਿਫੈਂਸ ਰੱਖਿਆ ਵਜ਼ੀਰ ਹੈ ਰਾਜਨਾਥ ਸਿੰਘ, ਇਹਨਾਂ ਸਾਰਿਆਂ ਨੇ ਇੱਕ ਪਾਲਿਸੀ ਬਣਾਈ ਹੈ ਕਿ ਕਿਹੜੇ ਵੀ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਉਹਨਾਂ ਨੂੰ ਅਸੀਂ ਮਾਰ ਦੇਣਾ। ਮੋਦੀ ਨੇ ਕਿਹਾ, पहले जो सिख आज़ादी की बात करते थे वो बाहर के देशों में भाग जाते थे। ਮੈਂ ਉਹਦੀ ਬੋਲੀ ਬੋਲ ਰਿਹਾ ਹਾਂ, ਐ ਨਾ ਸਮਝੋ ਕਿ ਮੈਂ ਪੰਜਾਬੀ ਭੁੱਲ ਗਿਆ। ਉਹਨੇ ਕਿਹਾ ਕਿ अब ऐसे नहीं होगा, अब हम सीधा जहां भी कोई ऐसा सिख जाएगा उसको गोली से या जहर दे के मार देंगे। ਤੋ ਇਸ ਪਾਲਿਸੀ ਦੇ ਤਹਿਤ ਤੁਹਾਨੂੰ ਪਤਾ ਹੈ ਕੈਨੇਡਾ ਦੇ ਵਿੱਚ ਕੈਨੇਡਾ ਦੀ ਸਰਕਾਰ ਨੇ ਬਹੁਤ ਇਤਰਾਜ਼ ਕੀਤਾ ਕਿ ਉੱਥੇ ਹਰਦੀਪ ਸਿੰਘ ਇੱਕ ਨਿੱਜਰ ਮਾਰ ਦਿੱਤਾ ਹੈਗਾ, ਇੱਕ ਰਿਪੁਦਮਨ ਸਿੰਘ ਮਲਕ ਮਾਰਤਾ, ਸੁਖਦੂਲ ਸਿੰਘ ਮਾਰਤਾ ਤੇ ਸਾਡੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਠੰਡੇ ਨੂੰ ਜ਼ਹਿਰ ਦੇ ਕੇ ਇਹਨਾਂ ਦੀ ਖੁਫੀਆ ਏਜੰਸੀ ਨੇ ਮਾਰ ਦਿੱਤਾ ਹੈਗਾ।